ਜੋ ਆਪਾਂ ਦੇਖਦੇ ਹਾਂ, ਇਹਦੇ 'ਚ ਇੱਕ ਦੋ ਚੀਜ਼ਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਾਣੇ ਅਣਜਾਣੇ 'ਚ ਹੋਈਆਂ ਨੇ।
ਜੀ।
ਜਿਵੇਂ ਮੰਨ ਲਓ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ, ਕਾਇਦੇ ਦੇ ਮੁਤਾਬਕ
ਹੂੰ।
ਤੁਹਾਨੂੰ ਸੱਤਰ ਵਾਲੇ ਦਹਾਕੇ 'ਚ ਲੈ ਜਾਂਦਾ, ਉਦੋਂ ਨਾ ਬਲੈਕ ਹੁੰਦੀ ਸੀਗੀ, ਖੁੱਲ੍ਹਾ ਹੁੰਦਾ ਸੀ ਕੰਮ ਤੇ ਪਾਕਿਸਤਾਨ 'ਚ ਸਮਗਲਿੰਗ ਹੁੰਦੀ ਸੀ।
ਜੀ।
ਸਰ ਪੁਰਾਣੇ ਬਜ਼ੁਰਗਾਂ ਨੂੰ ਪੁੱਛੋ, ਹੁਣ ਸਾਡੇ ਤੋਂ ਤਾਂ ਕੁਝ ਗੁੱਝਾ ਨਹੀਂ ਰਿਹਾ, ਅਖਬਾਰਾਂ ਵੀ ਜਾਂਦੀਆਂ ਸਨ ਇੱਕ ਦੂਜੇ ਦੇਸ਼ਾਂ 'ਚ, ਅਖਬਾਰਾਂ ਕਿ ਉਧਰ ਕੀ ਚੱਲ ਰਿਹਾ, ਉਧਰ ਕੀ ਚੱਲ ਰਿਹਾ, ਖਬਰਾਂ ਦੇ ਜ਼ਰੀਏ ਵੀ ਸਪਾਈਂਗ ਹੁੰਦੀ ਹੈ।
ਹੂੰ। ਜੀ।
ਹੁਣ ਮੰਨ ਲਓ ਕਿ ਆਪਣੀ ਇੱਥੋਂ ਦੀ ਜਿਹੜੀ ਰਿਪੋਰਟਿੰਗ ਹੈ, ਕੋਈ ਬੰਦਾ ਉਹ ਪੁੱਛ ਰਿਹਾ ਕਿ ਇੱਥੇ ਕੀ ਹੋਇਆ ਯਾਰ, ਮਾੜਾ ਜਿਹਾ ਕਨਫਰਮ ਕਰੀ। ਕਈ ਵਾਰ ਕਨਫਰਮੇਸ਼ਨ ਵਾਸਤੇ ਮੰਨ ਲਓ ਜਿਵੇਂ ਹੁਣ ਮੰਨ ਮੰਨ ਲਓ ਇੱਕ ਬਹੁਤ ਵੱਡਾ ਵਿਵਾਦ ਹੋਇਆ ਸੀਗਾ ਧਰਮ ਪਰਿਵਰਤਨ ਦਾ, ਸ਼ਾਇਦ ਗ੍ਰੰਥੀ ਸਿੰਘ ਸੀਗਾ ਉੱਥੇ ਪਾਕਿਸਤਾਨ 'ਚ, ਉਦੋਂ ਬਹੁਤ ਸਾਰੇ ਰਿਪੋਰਟਰਾਂ ਨੇ ਉੱਥੇ ਤਾਵਨ ਕੀਤਾ, ਉੱਥੇ ਸੰਪਰਕ ਕੀਤਾ ਆ ਉਧਰਲੇ ਰਿਪੋਰਟਰਾਂ ਦੇ ਨਾਲ ਕਿ ਐਕਚੁਅਲ 'ਚ ਗੱਲ ਕੀ ਹੈ।
ਹੂੰ। ਜੀ। ਹੂੰ।
ਠੀਕ ਹੈ ਜੀ।
ਜੀ।
ਬਹੁਤ ਸਾਰੇ ਲੋਕਾਂ ਨੇ ਉਦੋਂ ਨਾਸਰ ਢਿੱਲੋਂ ਨਾਲ ਵੀ ਸੰਪਰਕ ਸਾਧਿਆ ਸੀਗਾ, ਤਾਂ ਫਿਰ ਉੱਥੋਂ ਥੋੜੀ ਗੱਲ ਕਲੀਅਰ ਹੁੰਦੀ ਹੈ ਨਾ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਬਈ ਇੱਕ ਚੀਜ਼ ਤਾਂ ਇਹ ਆ ਕਿ ਇਹ ਚੀਜ਼ ਜਿਹੜੀ ਹੈ ਨਾ ਵੇਖਣ ਯੋਗ ਹੈ ਕਿ ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਤੇ ਨਹੀਂ ਭੇਜ ਬੈਠੇ।
ਬਿਲਕੁਲ। ਹੂੰ। ਜੀ ਜੀ। ਹੂੰ ਹੂੰ।
ਮੈਂ ਜਿਵੇਂ ਕਿਹਾ ਕਿ ਉਹ ਜਾਣਕਾਰੀਆਂ ਆਪਣੇ ਲਿਹਾਜ਼ ਨਾਲ ਕਹਿ ਲਓ ਆਮ ਹੋ ਸਕਦੀਆਂ, ਪਰ ਕਿਸੇ ਲਈ ਉਹ ਖਾਸ ਹੋ ਸਕਦੀਆਂ, ਜਾਂ ਕੁਝ ਆਸ਼ਕੀ ਮਸ਼ੂਕੀ ਚ ਬੰਦੇ ਫਸੇ ਹੋ ਸਕਦੇ ਆ।
ਜੀ।
ਇਹ ਇਹ ਵੀ ਤੁਹਾਨੂੰ ਮੈਂ ਦੱਸ ਦੇਣਾ, ਹਨੀ ਟਰੈਪ ਜਿਹੜਾ ਨਾ ਅੱਜ ਬਹੁਤ ਕੰਮ ਕਰਦਾ ਸਪਾਈਂਗ ਦੀ ਦੁਨੀਆ 'ਚ। ਹਨੀ ਟਰੈਪ ਹੈ ਨਾ ਜਿਹੜਾ, ਇਹਦੇ 'ਚ
ਜੀ, ਉਹ ਜੇ ਬੰਦਾ ਆਮ ਚੀਜ਼ਾਂ ਨਾਲੋਂ ਜ਼ਿਆਦਾ ਫ- ਜਲਦੀ ਫਸ ਜਾਂਦਾ ਹੈ।
ਹਾਂਜੀ ਬਹੁਤ ਹੀ ਜਲਦੀ ਫਸ ਜਾਂਦਾ ਸਰ।
ਹੂੰ। ਜੀ ਜੀ ਜੀ, ਬਿਲਕੁਲ ਇਹ ਤੇ ਹੈ।
ਤਾਂ ਗੱਲ ਇਹ ਆ ਕਿ ਇਹ ਇਹ ਚੀਜ਼ਾਂ ਹੈਗੀਆਂ ਨੇ ਕਿਤੇ ਨਾ ਕਿਤੇ।
ਹੂੰ।
ਹੁਣ ਮਤਲਬ ਕਿ ਕੁਝ ਮੈਨੂੰ ਜਿੰਨੀ ਕੁ ਸੂਹ ਹੈ ਕਿ ਜਿਵੇਂ ਮੰਨ ਲਓ ਆਪਾਂ ਕਹਿੰਦੇ ਕਿ ਫਲਾਣੀ ਜਗ੍ਹਾ ਤੇ ਹੈ, ਕਿੱਥੇ ਹੈ ਫਲਾਣੀ ਜਗ੍ਹਾ ਤੇ ਆ, ਮਾੜਾ ਜਿਹਾ ਸਨੈਪ, ਕੀ ਉਹਨੂੰ ਬੋਲਦੇ ਆ, ਸਨੈਪ ਪਾਈ,
ਹੂੰ। ਸਨੈਪਚੈਟ ਜਾਂ ਹਾਂ ਸ਼ਾਇਦ ਸਨੈਪਚੈਟ।
ਸਨੈਪ ਪਾਈ ਜਾਂ ਫਲਾਣਾ ਕੁਛ ਕਰੀਏ ਨਾ, ਉਹ ਬਣਾ ਕੇ ਭੇਜਤੀ ਸਰ।
ਹਾਂਜੀ।
ਉਹ ਜਗ੍ਹਾ ਦੇਖੋ ਕਿੱਥੇ ਖਲੋਤੇ ਹੋ।
ਉਹ ਆਪਣੇ ਵਾਸਤੇ ਬੜੀ ਨਾਰਮਲ ਜੀ ਚੀਜ਼ ਲੱਗਦੀ ਹੈ, ਪਰ ਉਸ ਤੋਂ ਵੱਡੀ ਗੱਲ ਬਣ ਜਾਂਦੀ ਉਹ।
ਹਾਂਜੀ, ਉਹ ਜਗ੍ਹਾ ਦੀ ਮਹੱਤਤਾ ਦੂਜੇ ਲਈ ਬਹੁਤ ਖਾਸ ਹੋ ਸਕਦੀ ਹੈ। ਸੋ ਇਸ ਤਰ੍ਹਾਂ ਦਾ ਵੀ ਮਾਮਲਾ ਹੋ ਸਕਦਾ।
ਹੂੰ।
ਮੇਰਾ ਮੰਨਣਾ ਹੈ ਕਿ ਕੁਝ ਬੰਦੇ ਜਾਂ ਤਾਂ ਹਨੀ ਟਰੈਪ 'ਚ ਫਸੇ ਹੋ ਸਕਦੇ ਆ, ਜਾਂ ਕੁਝ ਬੰਦੇ ਜਿਹੜੇ ਆ ਉਹ ਇਦਾਂ ਅਣਜਾਣੇ 'ਚ ਹੀ ਕੁਝ ਚੀਜ਼ਾਂ ਭੇਜੀਆਂ ਉਹਨਾਂ ਨੇ, ਤਾਂ ਉਹ ਅੜਿੱਕਾ ਬਣ ਗਿਆ ਹੁਣ ਇਹਨਾਂ ਵਾਸਤੇ।
ਹੂੰ। ਜੀ ਜੀ ਮਿੰਟੂ ਜੀ, ਕਾਫੀ ਸਾਰੇ ਦੋਸਤ ਜੁੜ ਚੁੱਕੇ ਨੇ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਸਵਾਗਤ ਹੈ ਸਾਰਿਆਂ ਦਾ। ਮਿੰਟੂ ਜੀ, ਕੁਝ ਕਮੈਂਟ ਆਪਾਂ ਚੁਣਿੰਦਾ ਲੈ ਲੈਂਦੇ ਹਾਂ। ਪੀਬੀ ਇਕੱਤੀ ਜੀ ਕਹਿ ਰਹੇ ਨੇ ਕਿ ਨਾਸਿਰ ਨੇ ਆਪਣਾ ਗਰੁੱਪ ਬਣਾਇਆ ਹੋਇਆ ਜੀ, ਕੋਈ ਗੱਲਬਾਤ ਤਾਂ ਹੈ, ਕਹਿੰਦੇ ਐਵੇਂ ਰੌਲਾ ਨਹੀਂ ਪੈਂਦਾ। ਔਰ ਇੱਕ ਮਿੰਟੂ ਜੀ ਕਮੈਂਟ ਹੋਰ।
ਨਹੀਂ ਹੋ ਸਕਦਾ ਜੀ, ਪਰ ਤੁਸੀਂ ਮੈਨੂੰ ਦੱਸੋ ਕਿ ਹੋ ਸਕਦਾ ਹੀ ਹੈ ਨਾ,
ਹੂੰ।
ਹੋ ਸਕਦਾ ਹੈ।
ਜੀ।
ਅਸੀਂ ਗੱਲ ਕਰ ਰਹੇ ਹਾਂ ਕਿ ਹੋ ਸਕਦਾ ਹੈ, ਅਸੀਂ ਉਦੋਂ ਤੱਕ ਇਹਨੂੰ ਹੋ ਸਕਦਾ ਹੀ ਰੱਖੀਏ ਨਾ ਜਦੋਂ ਤੱਕ ਪੁਸ਼ਟੀ ਨਹੀਂ ਹੁੰਦੀ।
ਹੂੰ। ਹੋ ਗਿਆ ਹੈ ਨਹੀਂ ਕਰ ਸਕਦੇ ਅਸੀਂ, ਹੋ ਸਕਦਾ ਹੈ।
ਅਸੀਂ ਹੋ ਗਿਆ ਹੈ ਉਸ ਪਰਸੈਪਸ਼ਨ ਤੇ ਕਿਉਂ ਵਧ ਰਹੇ ਹਾਂ ਜਦੋਂ ਤੱਕ ਸਾਡੀ ਸਰਕਾਰ ਕੋਈ ਸਾਡੀ ਜਿਹੜੀ ਹੈ ਨਾ ਮਤਲਬ ਅਥਾਰਟੀ ਉਹ ਨਹੀਂ ਕੁਝ ਕਰਦੀ।
ਜੀ ਜੀ ਜੀ। ਹੂੰ।
ਉਹ ਸਪਸ਼ਟ ਕਰੇਗੀ, ਮੋਹਰ ਲਾਏਗੀ ਇਸ ਚੀਜ਼ ਤੇ, ਆਪਾਂ ਵੀ ਮੰਨ ਲਾਂਗੇ ਕਿ ਹਾਂ ਬਈ ਕੁਝ ਜਾਂਚ ਪੜਤਾਲ ਚੋਂ ਐਸਾ ਨਿਕਲਿਆ ਹੈਗਾ ਜੀ।
ਜੀ। ਬਿਲਕੁਲ ਜੀ, ਬਿਲਕੁਲ। ਜਦੋਂ ਮਿੱਤਰ ਦੱਸ ਰਹੇ ਜਸਵੀਰ ਸਿੰਘ, ਕਹਿੰਦੇ ਜਦੋਂ ਪੰਜਾਬੀ ਬੋਲੀ ਸੰਮੇਲਨ ਹੋਇਆ ਸੀ, ਕਹਿੰਦੇ ਉਦੋਂ ਹੀ ਬਹੁਤ ਸਾਰੇ ਨਾਸਿਰ ਢਿੱਲੋਂ ਨੂੰ ਮਿਲ ਕੇ ਆਏ ਆ। ਤੇ ਹਾਂਜੀ, ਬਹੁਤ ਸਾਰੇ ਉਹ ਤੇ ਅਕਸਰ ਜਦੋਂ ਕਾਨਫਰੰਸ ਹੁੰਦੀ ਹੈ ਜੀ ਜਾਂਦੇ ਨੇ ਬਹੁਤ ਸਾਰੇ ਲੋਕ
ਗਏ ਜੀ, ਬਹੁਤ ਸਾਰੇ ਗਏ। ਹਾਂਜੀ, ਬਹੁਤ ਸਾਰੇ ਬੰਦੇ ਜਾਂਦੇ ਆ। ਆ ਮਲਕੀਤ ਸਿੰਘ ਰੌਣੀ ਆ ਜਿਹੜਾ, ਇਹ ਵੀ ਗਿਆ ਸੀ ਮੇਰੇ ਖਿਆਲ ਦੇ ਨਾਲ।
ਹੂੰ ਗਏ ਸੀਗੇ।
ਕਿੰਨੇ ਪੱਤਰਕਾਰ ਗਏ ਸੀਗੇ, ਉਹੀ ਤੇ ਮੈਂ ਕਹਿੰਦਾ ਉਹ ਹੁਣ ਕਈ ਤੇ ਹੈਗੇ ਵਿਚਾਰੇ, ਮਤਲਬ ਕਿ ਇੱਕ ਤੇ ਕੱਲ ਖਬਰ ਵੀ ਚੱਲਣ ਡਈ ਸੀ ਇੱਕ ਦੀ, ਤੇ ਕੁਝ ਉਹ ਹੁਣ ਬੋਲ ਵੀ ਨਹੀਂ ਸਕਦੇ, ਉਹ ਤਾਂ ਬੋਲਦੇ ਵੀ ਨਹੀਂ, ਡਰਦੇ ਵੀ ਕਿਤੇ ਸਾਡੇ ਵੱਲ ਨਾ ਇਧਰ ਨੂੰ ਸਕੰਜਾ ਆ ਜਾਵੇ।
ਹੂੰ ਜੀ। ਮਿੰਟੂ ਜੀ, ਇੱਕ ਕਮੈਂਟ ਇੱਥੇ ਆ ਰਿਹਾ, ਖੈਰ ਮੈਂ ਕਨਫਰਮ ਤਾਂ ਆਪਾਂ ਨਹੀਂ ਕਰਦੇ, ਉਹ ਕਹਿੰਦੇ ਕਿ ਇੱਕ ਪੱਤਰਕਾਰ ਜਿਹੜੇ ਉੱਥੇ ਗਏ ਸੀਗੇ ਪਾਕਿਸਤਾਨ, ਉਹਨਾਂ ਨੂੰ ਵੀ ਕਹਿੰਦੇ ਗ੍ਰਿਫਤਾਰ ਕਰ ਰਿਹਾ।
ਨਹੀਂ ਸਰ, ਬਿਲਕੁਲ ਫਿਰ ਉਹੀ ਗੱਲ, ਫਿਰ ਉਹੀ ਗੱਲ ਹੈ ਨਾ ਸਰ, ਕਿੱਥੋਂ ਮਤਲਬ ਕਿ ਇੱਕ ਪੋਸਟ ਬਣਾ ਕੇ ਕਿਸੇ ਨੇ ਵਾਇਰਲ ਕਰ ਦਿੱਤਾ, ਤੁਸੀਂ ਉਸ ਨੂੰ ਮਤਲਬ ਕਿ ਸੱਚ ਮੰਨ ਲਿਆ ਸਾਹਿਬ।
ਹਾਂ, ਮੈਂ ਕਮੈਂਟ ਤਾਂ ਹੀ ਕਰਕੇ ਮੈਂ ਪੜ੍ਹ ਲਿਆ ਜ਼ਰੂਰ। ਹੂੰ ਜੀ।
ਤੋ ਇਸ ਕਰਕੇ ਇਹ ਇਹ ਚੀਜ਼ ਬੜੀ ਅਹਿਮੀਅਤ ਰੱਖਦੀ ਆ। ਇਹ ਕੋਈ ਮਾਮਲੇ ਛੋਟੇ ਨਹੀਂ, ਸੈਂਸਿਟਿਵ ਮਾਮਲੇ ਆ, ਇਹਦੇ 'ਚ ਸੰਕੋਚ ਕੇ ਹੀ ਚੱਲਣਾ ਚਾਹੀਦਾ ਮੇਰਾ ਮੰਨਣਾ।
ਹੂੰ ਜੀ।
ਤੇ ਪੁਸ਼ਟੀ ਇਹਦੇ 'ਚ ਇਹੋ ਆ ਕਿ ਉਸ ਜਿਸ ਬੰਦੇ ਬਾਰੇ ਤੁਸੀਂ ਕਹਿ ਰਹੇ ਹੋ ਕਿ ਉਹਨੂੰ ਚੁੱਕ ਲਿਆ, ਉਹ ਸਭ ਉਹ ਤੇ ਹੱਸਦਾ ਖੇਡਦਾ ਫਿਰਦਾ ਇੱਥੇ।
<laughs> ਚਲੋ ਜੀ।
ਹਾਂਜੀ, ਤੇ ਮੈਂ ਤੇ ਅੱਗੇ ਕਿਹਾ ਸੀ, ਮੈਂ ਕਿਹਾ ਸਾਡੀਆਂ ਐਵੇਂ ਜਰਾਬਾਂ ਤੱਕ ਸੁੰਘੀ ਜਾਂਦੇ ਆ।
ਹੂੰ ਮੈਂ ਉੱਥੇ ਉੱਥੇ ਹੀ ਆਉਣਾ ਮਿੰਟੂ ਜੀ।
ਤੇ ਜੇ ਤੁਸੀਂ ਠੀਕ ਠਾਕ ਹੋ, ਜੇ ਤੁਸੀਂ ਠੀਕ ਠਾਕ ਹੋ, ਜਿਹੜੇ ਪਾਕਿਸਤਾਨ ਚੋਂ ਘੁੰਮ ਕੇ ਆ ਗਏ, ਜਿਹੜੇ ਉੱਥੇ ਦਾਵਤਾਂ ਉਡਾ ਕੇ ਆ ਗਏ, ਆਪਦਾ ਜੋ ਵੀ ਕਰਨਾ ਸੀ, ਚਲੋ ਮੈਂ ਨਹੀਂ ਕਹਿੰਦਾ ਕਿ ਉਹ ਗਲਤ ਕਰਕੇ ਆਏ ਆ, ਪਰ ਸਾਨੂੰ ਸੰਨੇ ਐਵੇਂ ਰਗੜੀ ਜਾਂਦੇ ਜਿਨ੍ਹਾਂ ਦੇ ਕੋਲ ਕੋਈ ਵੈਲਿਡ ਪਾਸਪੋਰਟ ਵੀ ਹੈ ਨਹੀਂਗਾ।
ਜੀ। ਹੂੰ ਹੂੰ ਜੀ ਜੀ ਮਿੰਟੂ ਜੀ, ਮੈਂ ਉਸੇ ਗੱਲ ਤੇ ਹੀ ਆਉਣਾ ਹੈ। ਖੈਰ ਪਹਿਲਾਂ ਦੋਸਤਾਂ ਦਾ ਸਵਾਗਤ ਕਰ ਲਈਏ, ਗਰਮੀ ਦੇ ਵਿੱਚ ਦੋਸਤ ਬਹੁਤ ਸਾਰੇ ਜੁੜੇ ਨੇ ਜੀ।